ਕਿਹਾ ਭੈਣ ਜੀ ਨੇ ਬਾਹਰ ਲਿਖ ਕੇ ਲਾਇਆ, ਇਹਦੀ ਵੀ ਸਿਕਿਉਰਿਟੀ ਗਾਰਡ ਅਸੀਂ ਪਛਾਣੇ।
ਆਹ ਵੇਖੋ ਜੀ ਭੈਰੋਂ ਮੰਦਿਰ ਦਾ ਹਾਲ। ਆਹ ਵੇਖੋ, ਆਹ ਜਿਹੜੇ ਮਹੰਤ ਬਣੇ ਫਿਰਦੇ ਆ। ਆਹ ਵੇਖੋ ਕਿੱਦਾਂ ਮੀਟ ਸ਼ਰਾਬਾਂ ਪੀਂਦੇ ਆ। ਹਾਂਜੀ, ਭੈਰੋਂ ਮੰਦਿਰ ਦੀ ਮਰਿਆਦਾ ਨੂੰ ਖਰਾਬ ਕਰਦੇ ਆ। ਇਹਨਾਂ ਨੇ ਵੱਡੇ ਵੱਡੇ ਬੋਰਡ ਲਾਏ ਆ ਵੀ ਲਿਖ ਕੇ ਵੀ ਇੱਥੇ ਸ਼ਰਾਬ ਪੀ ਕੇ ਆਉਣਾ ਮਨ੍ਹਾ, ਲਿਆਉਣਾ ਮਨ੍ਹਾ ਆ। ਇੱਥੋਂ ਦੇ ਹੀ ਸਿਕਿਉਰਿਟੀ ਗਾਰਡ ਸਾਰੇ ਰਲੇ ਹੋਏ ਆ। ਹਾਂਜੀ, ਤੇ ਹੋਰ ਭੈਰੋਂ ਮੰਦਿਰ ਦੇ ਜੋ ਮੁੱਖ ਸੇਵਾਦਾਰ ਆ ਮਾਤਾ ਜੀ, ਉਹਨਾਂ ਦੇ ਵੀ ਹੱਥੀਂ ਪਏ ਆ। ਤੇ ਰੋਜ਼ ਇੱਥੇ ਇਹੀ ਹਾਲ ਆ, 11, 11:30 ਵਜੇ ਤੋਂ ਬਾਅਦ ਇੱਥੇ ਇਹੀ ਕੁਛ ਚੱਲਦਾ ਆ ਰਿਹਾ ਜੀ। ਇਹ ਭੈਰੋਂ ਮੰਦਿਰ ਆ ਜੀ। ਆ ਭੈਰੋਂ ਮੰਦਿਰ ਦੀ ਮਰਿਆਦਾ ਨੂੰ ਬਹੁਤ ਜ਼ਿਆਦਾ ਖਰਾਬ ਕੀਤਾ ਜਾ ਰਿਹਾ ਵਾ ਤੇ ਮਿਹਰਬਾਨੀ ਕਰਕੇ ਪ੍ਰਸ਼ਾਸਨ ਅਗਾੜੀ ਵੀ ਬੇਨਤੀ ਆ ਕਿ ਜੋ ਵੀ ਇਹਨਾਂ ਤੇ ਬਣਦੀ ਕਾਰਵਾਈ ਆ ਕੀਤੀ ਜਾਵੇ।
ਉੱਥੇ ਕੋਈ ਅਨਨੋਨ ਬੰਦੇ ਸ਼ਰਾਬ ਪੀ ਰਹੇ ਆ ਤੇ ਨਾਲ ਮੀਟ ਖਾ ਰਹੇ ਨੇ। ਇਸ ਸਬੰਧ ਵਿੱਚ ਅਸੀਂ ਚੌਂਕੀ ਆਏ ਆ। ਇਹਨਾਂ ਨੇ ਨਾਲ ਹੋਰ ਬੰਦੇ ਨੇ, ਉਹ ਪੁਲਿਸ ਵੈਰੀਫਾਈ ਕਰ ਰਹੀ ਆ ਕਿ ਇਹਨਾਂ ਨੇ ਰਾਤੀ ਬਹਿ ਕੇ ਸ਼ਰਾਬ ਪੀਤੀ ਆ ਤੇ ਮੀਟ ਖਾਧਾ ਆ। ਮੀਟ ਸ਼ਰਾਬ ਪੀ ਕੇ, ਖਾ ਪੀ ਕੇ ਤੇ ਉਸ ਤੋਂ ਬਾਅਦ ਮੰਦਿਰ ਦੇ ਮੇਨ ਗੇਟ ਤੇ ਡਿਊਟੀ ਕਰਦੇ ਰਹੇ ਨੇ। ਇਹਦੇ ਵਿੱਚ ਸਾਡੀ ਆਸਥਾ ਨੂੰ ਠੇਸ ਪਹੁੰਚੀ ਆ। ਲਿਖ ਕੇ ਲਾਇਆ ਆ ਕਿ ਸ਼ਰਾਬ ਔਰ ਅੰਨੀ ਸਖਤ ਮਨਾ, ਸ਼ਰਾਬ ਲੈ ਕੇ ਆਣਾ, ਪੀਣਾ ਜਾਂ ਲੈਣਾ ਸਖਤ ਮਨਾ, ਸਾਹਮਣੇ ਬੋਰਡ ਵੀ ਲੱਗੇ ਨੇ। ਲੇਕਿਨ ਪੁਲਿਸ ਪ੍ਰਸ਼ਾਸਨ ਨੇ ਇਹ ਗੱਲ ਦੱਸੀ ਆ ਕਿ ਦੋ ਬੰਦੇ ਫੜ ਲਏ ਨੇ।
ਅਸੀਂ ਸਾਰੀ ਵੀਡੀਓ ਫੁਟੇਜ ਜਿਹੜੀ ਉਹ ਲੈ ਕੇ ਇਹਦੇ ਉੱਤੇ ਬਣਦੀ ਜਿਹੜੀ ਕਾਰਵਾਈ ਉਹ ਕਰਾਂਗੇ।
ਕੋਈ ਬੰਦਿਆਂ ਦਾ ਪਤਾ ਲੱਗੇ, ਕਿਹੜੇ ਬੰਦੇ ਸੀ?
ਨਹੀਂ ਜੀ, ਉਹ ਫੁਟੇਜ ਜਦੋਂ ਅਸੀਂ ਕਢਾਉਣ ਲੱਗੇ ਆ, ਉਹ ਲੈ ਕੇ ਤੇ ਫਿਰ ਉਸ ਤੋਂ ਬਾਅਦ ਅਸੀਂ ਜਿਹੜੀ ਕਾਰਵਾਈ ਕਮੇਟੀ ਨਾਲ ਗੱਲ ਕਰਕੇ ਉਹ ਸਾਰੀ ਹੋਏਗੀ।
ਜੇ ਤਾਂ ਉਹ ਬੰਦੇ ਫੜੇ ਜਾਂਦੇ, ਕੀ ਕਾਰਵਾਈ ਕੀਤੀ ਜਾਏਗੀ?
ਇਹ ਜੀ ਅਸੀਂ ਦੇਖਾਂਗੇ ਨਾ ਪਹਿਲਾਂ ਉਹਨਾਂ ਦਾ ਕੀ ਰੋਲ ਕੀ ਆ, ਫਿਰ ਉਸ ਤੋਂ ਬਾਅਦ।
ਸਰ, ਮਹੰਤ ਜੀ ਉਹਨਾਂ ਵੱਲੋਂ ਕਿਹਾ ਗਿਆ ਦੋ ਸਿਕਿਉਰਿਟੀ ਗਾਰਡ ਨੂੰ ਪੁਲਿਸ ਨੇ ਫੜੇ ਨੇ ਰਾਤ ਦੇ।
ਨਹੀਂ ਜੀ, ਅਜੇ ਪੜਤਾਲ ਹੀ ਕਰਨੇ ਆ, ਉਹਨਾਂ ਨੂੰ ਪੁੱਛਗਿੱਛ ਕਰਾਂਗੇ ਸਾਰਿਆਂ ਨੂੰ ਲੈ ਕੇ ਤੇ ਫਿਰ ਉਸ ਤੋਂ ਬਾਅਦ ਕਾਰਵਾਈ ਕਰਾਂਗੇ।
ਸਰ, ਸਵਾਮੀ ਜੀ ਨੇ ਕਿਹਾ ਹੈਗਾ ਵੀ ਇਹ ਪੀਣ ਤੋਂ ਬਾਅਦ ਵੀ ਉਹਨਾਂ ਨੇ ਸਾਰੀ ਰਾਤ ਇੱਥੇ ਡਿਊਟੀ ਦਿੱਤੀ ਆਪਣੀ।
ਨਹੀਂ, ਉਹ ਇਹੀ ਸਾਰਾ ਕੁਝ ਦੇਖਾਂਗੇ ਨਾ ਫੁਟੇਜ ਦੇ ਵਿੱਚ ਦਿੱਤੀ ਹੈ ਜਾਂ ਕਿੱਥੇ ਕਿੱਥੇ ਉਹ ਗਏ ਨੇ, ਉਹ ਸਾਰਾ ਕੁਝ ਅਸੀਂ ਦੇਖਾਂਗੇ ਫੁਟੇਜ ਦੇ ਉੱਤੇ ਤੇ ਫਿਰ ਉਹਦੀ ਬਣਦੀ ਅਗਲੀ ਕਾਰਵਾਈ ਕਰਾਂਗੇ।
ਠੀਕ।
ਕਿਹਾ ਭੈਣ ਜੀ ਨੇ ਬਾਹਰ ਲਿਖ ਕੇ ਲਾਇਆ, ਇਹਦੀ ਵੀ ਸਿਕਿਉਰਿਟੀ ਗਾਰਡ ਅਸੀਂ ਪਛਾਣੇ।
ਆਹ ਵੇਖੋ ਜੀ ਭੈਰੋਂ ਮੰਦਿਰ ਦਾ ਹਾਲ। ਆਹ ਵੇਖੋ, ਆਹ ਜਿਹੜੇ ਮਹੰਤ ਬਣੇ ਫਿਰਦੇ ਆ। ਆਹ ਵੇਖੋ ਕਿੱਦਾਂ ਮੀਟ ਸ਼ਰਾਬਾਂ ਪੀਂਦੇ ਆ। ਹਾਂਜੀ, ਭੈਰੋਂ ਮੰਦਿਰ ਦੀ ਮਰਿਆਦਾ ਨੂੰ ਖਰਾਬ ਕਰਦੇ ਆ। ਇਹਨਾਂ ਨੇ ਵੱਡੇ ਵੱਡੇ ਬੋਰਡ ਲਾਏ ਆ ਵੀ ਲਿਖ ਕੇ ਵੀ ਇੱਥੇ ਸ਼ਰਾਬ ਪੀ ਕੇ ਆਉਣਾ ਮਨ੍ਹਾ, ਲਿਆਉਣਾ ਮਨ੍ਹਾ ਆ। ਇੱਥੋਂ ਦੇ ਹੀ ਸਿਕਿਉਰਿਟੀ ਗਾਰਡ ਸਾਰੇ ਰਲੇ ਹੋਏ ਆ। ਹਾਂਜੀ, ਤੇ ਹੋਰ ਭੈਰੋਂ ਮੰਦਿਰ ਦੇ ਜੋ ਮੁੱਖ ਸੇਵਾਦਾਰ ਆ ਮਾਤਾ ਜੀ, ਉਹਨਾਂ ਦੇ ਵੀ ਹੱਥੀਂ ਪਏ ਆ। ਤੇ ਰੋਜ਼ ਇੱਥੇ ਇਹੀ ਹਾਲ ਆ, 11, 11:30 ਵਜੇ ਤੋਂ ਬਾਅਦ ਇੱਥੇ ਇਹੀ ਕੁਛ ਚੱਲਦਾ ਆ ਰਿਹਾ ਜੀ। ਇਹ ਭੈਰੋਂ ਮੰਦਿਰ ਆ ਜੀ। ਆ ਭੈਰੋਂ ਮੰਦਿਰ ਦੀ ਮਰਿਆਦਾ ਨੂੰ ਬਹੁਤ ਜ਼ਿਆਦਾ ਖਰਾਬ ਕੀਤਾ ਜਾ ਰਿਹਾ ਵਾ ਤੇ ਮਿਹਰਬਾਨੀ ਕਰਕੇ ਪ੍ਰਸ਼ਾਸਨ ਅਗਾੜੀ ਵੀ ਬੇਨਤੀ ਆ ਕਿ ਜੋ ਵੀ ਇਹਨਾਂ ਤੇ ਬਣਦੀ ਕਾਰਵਾਈ ਆ ਕੀਤੀ ਜਾਵੇ।
ਉਹਨਾਂ ਨੇ ਕਿਹਾ ਕਿ ਅਸੀਂ ਕੀ ਕਰ ਸਕਦੇ। ਪ੍ਰਸ਼ਾਸਨ।